ਅਸੀਂ ਹੈਗੇ ਆ ਬਾਬਾ ਜੀਵਨ ਸਿੰਘ ਰੰਗਰੇਟੇ ਦੇ ਕੁਨਬੇ ਦੇ ਵਿੱਚੋਂ, ਅਸੀਂ ਹੈਗੇ ਆ ਕਲਗੀਧਰ ਭਾਈ ਸੰਗਤ ਸਿੰਘ ਦੇ ਕੁਨਬੇ ਦੇ ਵਿੱਚੋਂ। ਸੋਧੇ ਲਾਉਣ ਦਾ ਜਿੰਨਾ ਸਾਨੂੰ ਜਾਚ ਆ ਨਾ, ਓਨਾ ਕਿਸੇ ਨੂੰ ਨਹੀਂ ਹੈਗਾ। ਸਾਡੇ ਪੂਰਵਜਾਂ ਨੇ ਸ਼ੁਰੂ ਤੋਂ ਸੋਧੇ ਹੀ ਲਾਏ ਆ। ਤੇ ਜੇਕਰ ਹੁਣ ਕਿਸੇ ਦੇ ਵਿੱਚ ਮਜਾਲ ਹੈਗੀ ਇਸ ਵੇਲੇ ਇੱਥੇ ਆ ਕੇ ਬਾਬਾ ਸਾਹਿਬ ਦੇ ਸਟੈਚੂ ਨੂੰ ਜਿਹੜਾ ਅਪਮਾਨ ਕਰਨ ਦੀ ਭਾਵਨਾ ਨਾਲ ਕੋਈ ਆ ਕੇ ਦਿਖਾ ਲੇ, ਇੱਥੋਂ ਗੱਭਿਓ ਪਾੜ ਦਿਆਂਗੇ ਉਹਨੂੰ। ਸੰਵਿਧਾਨ ਵਿਰੋਧੀ ਉਹ ਨੇ ਜਿਨ੍ਹਾਂ ਨੇ ਆਪਣੀਆਂ ਭੂਆ ਪਟਿਆਲੇ ਭੇਜੀਆਂ ਆ। ਸੰਵਿਧਾਨ ਵਿਰੋਧੀ ਉਹ ਨੇ ਜਿਨ੍ਹਾਂ ਨੇ ਅਕਬਰ ਵਰਗੇ ਰਾਜਿਆਂ ਨੂੰ ਆਪਣੇ ਜੀਜੇ ਜਵਾਈ ਬਣਾਇਆ ਆ, ਉਹ ਨੇ ਸੰਵਿਧਾਨ ਦੇ ਵਿਰੋਧੀ। ਸੀਪੀ ਸਾਹਿਬ ਨੂੰ ਇਹ ਮੰਗ ਪੱਤਰ ਦੇ ਕੇ ਆਏ ਆ ਕਿ ਜੇ ਸ਼ਾਮ ਤੱਕ ਜਿਹੜਾ ਆ ਇਹ ਜਿਹੜੇ ਦੋਸ਼ੀ ਆ ਉਹ ਕਾਬੂ ਨਾ ਕੀਤੇ ਤਾਂ ਕੱਲ੍ਹ ਨੂੰ ਫਿਰ ਜਿਹੜਾ ਆ ਪੰਜਾਬ ਬੰਦ ਲਈ ਤਿਆਰ ਰਹੋ। ਔਰ 40% ਸਮਾਜ ਅਸੀਂ ਹੈਗੇ ਆ ਪੰਜਾਬ ਦੇ ਵਿੱਚ, ਅਸੀਂ ਸਾਰਾ ਪੰਜਾਬ ਬਲੌਕ ਕਰ ਦੇਣਾ ਕੱਲ੍ਹ ਨੂੰ। ਕਿਤੇ ਇਦਾਂ ਨਾ ਹੋਵੇ ਕਿ ਪੰਜਾਬ ਦੇ ਵਿੱਚ ਐਸਸੀ ਜਿਹੜਾ ਆ ਪੂਰੇ ਦਾ ਪੂਰਾ ਉਹ ਇੱਕ ਪਾਸੇ ਖੜ ਜਾਵੇ ਤੇ ਬਾਕੀ ਧਿਰਾਂ ਜਿਹੜੀਆਂ ਚਾਹੇ ਉਹ ਸੰਵਿਧਾਨ ਵਿਰੋਧੀ ਕੱਟੜਪੰਥੀ ਨੇ ਉਹ ਇੱਕ ਪਾਸੇ ਖੜ ਜਾਣ, ਫਿਰ ਆਹਮੋ ਸਾਹਮਣਾ ਹੋਏਗਾ ਮੁਕਾਬਲਾ। ਔਰ ਫਿਰ ਜਿਹੜਾ ਪ੍ਰਸ਼ਾਸਨ, ਜਿਹੜਾ ਪੁਲਿਸ ਆ, ਜਿਹੜੇ ਆ ਪੰਜਾਬ ਦੀ ਸਰਕਾਰ ਲਾਅ ਐਂਡ ਆਰਡਰ ਜਿਹੜੀ ਮੇਨਟੇਨ ਕਰਨ ਚ ਫੇਲ ਆ, ਉਹ ਜ਼ਿੰਮੇਵਾਰ ਹੋਵੇਗੀ। ਬਰਾਬਰ ਭਾਰਤ ਦੀ ਨਾਗਰਿਕਤਾ, ਸਮਾਨਤਾ ਦਾ, ਵੋਟ ਦਾ ਅਧਿਕਾਰ ਬਾਬਾ ਸਾਹਿਬ ਅੰਬੇਡਕਰ ਨੇ ਲੈ ਕੇ ਦਿੱਤਾ ਆ। ਇਹਨਾਂ ਦੇ ਕਿਸੇ ਵੀ ਅਖੌਤੀ ਜਿਹੜਾ ਆ ਇਹਨਾਂ ਜਿਹੜੇ ਰਿਚੁਅਲਸ ਦੇ ਵਿੱਚ ਚੱਲਦੇ ਆ ਜਾਂ ਕਿਸੇ ਕੱਟੜਪੰਥ ਨੇ ਸਾਨੂੰ ਲੈ ਕੇ ਨਹੀਂ ਦਿੱਤਾ। ਤੁਸੀਂ ਭਾਰਤ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਦਾ ਕੰਟੈਂਪਟ ਕਰ ਰਹੇ ਹੋ ਤਾਂ ਕਿਉਂ ਨਹੀਂ ਰਸੂਕਾ ਲੱਗਣਾ ਚਾਹੀਦਾ? ਰਸੂਕਾ ਲੱਗਣੇ ਤਾਂ ਫਾਹੇ ਲਾਉਣਾ ਚਾਹੀਦਾ ਇਹਨਾਂ ਨੂੰ, ਦੇਸ਼ ਧਰੋਹੀਆਂ ਨੂੰ। ਜੇਕਰ ਤੁਸੀਂ ਪੰਜਾਬ ਨੂੰ ਜਿਹੜਾ ਆ ਇੱਕ ਵਿਸ਼ੇਸ਼ ਸੂਬਾ ਬਣਾਉਣਾ ਚਾਹੁੰਦੇ ਆ, ਜੇਕਰ ਪੰਜਾਬ ਦੇ ਵਿੱਚ ਕੋਈ ਇਕਾਗਰਤਾ ਬਣਾਉਣਾ ਚਾਹੁੰਦੇ ਆ, ਤਾਂ ਤੁਸੀਂ ਪੰਜਾਬ ਦੀ ਵਿਧਾਨ ਸਭਾ ਤੇ ਕਬਜ਼ਾ ਕਰੋ। ਵਿਧਾਨ ਸਭਾ ਦੇ ਵਿੱਚ ਤੁਹਾਡਾ ਇੱਕ ਵੀ ਜਿਹੜਾ ਆ ਵਿਧਾਇਕ ਨਹੀਂ ਹੈਗਾ। ਜੇ ਅਸੀਂ ਦੋ ਦੋ ਵਾਰ ਕਿਸਾਨ ਮੋਰਚੇ 'ਤੇ ਜਾ ਕੇ ਕਿਸਾਨਾਂ ਦੇ ਲਈ ਜਿਹੜੀ ਆਹ ਦਾ ਨਾਅਰਾ ਮਾਰਿਆ ਆ, ਮਜ਼ਦੂਰ ਏਕਤਾ ਦਾ ਜਿਹੜਾ ਨਾਅਰਾ ਬੁਲੰਦ ਕੀਤਾ ਆ, ਤਾਂ ਅਸੀਂ ਸੰਵਿਧਾਨ ਦੇ ਕਰਕੇ ਕੀਤਾ ਆ। ਜੇ ਉਸ ਸੰਵਿਧਾਨ ਨੂੰ ਹੀ ਤੁਸੀਂ ਜਿਹੜਾ ਤੋੜੂਗੇ, ਪਾੜੂਗੇ, ਤਾਂ ਫਿਰ ਜਿਹੜੀ ਦੁਸ਼ਮਣ ਜਮਾਤ ਜਿਹੜਾ ਤੁਹਾਡਾ ਵੀ ਯੂਜ਼ ਕਰ ਰਹੀ ਆ, ਉਹਨਾਂ ਨੇ ਤਾਂ ਆਪੇ ਭਾਰੂ ਹੋਣਾ ਹੋਣਾ ਆ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅਸੀਂ ਇਸ ਵਕਤ ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦੇ ਬੁੱਤ ਦੇ ਬਿਲਕੁਲ ਕੋਲ ਪਹੁੰਚੇ ਹਾਂ। ਜਲੰਧਰ ਦੇ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਦੇ ਵਿੱਚ ਇਹ ਬੁੱਤ ਲੱਗਿਆ ਹੋਇਆ ਹੈ ਤਾਂ ਇਸ ਮੂਰਤੀ ਦੇ ਨੇੜੇ ਅਸੀਂ ਖੜੇ ਹਾਂ। ਬੀਤੀ ਕੱਲ 26 ਜਨਵਰੀ ਨੂੰ ਇੱਕ ਘਟਨਾ ਘਟਦੀ ਹੈ, ਇੱਕ ਨੌਜਵਾਨ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਤੇ ਹਥੌੜੇ ਮਾਰੇ ਜਾਂਦੇ ਨੇ, ਤਾਂ ਸਮੁੱਚੇ ਦਲਿਤ ਭਾਈਚਾਰੇ ਦੇ ਵਿੱਚ ਉਸ ਘਟਨਾ ਨੂੰ ਲੈ ਕੇ ਰੋਸ ਹੈ। ਤਾਂ ਇਸ ਪੂਰੀ ਗੱਲਬਾਤ ਦੇ ਬਾਬਤ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਲਲਿਤ ਅੰਬੇਦਕਰੀ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਸਵਾਗਤ ਹੈ ਜੀ ਤੁਹਾਡਾ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਲੋਕ ਆਵਾਜ਼ ਟੀਵੀ ਦੇਖ ਰਹੇ ਸਾਰੇ ਦਰਸ਼ਕੋ, ਜਿਹੜੀ ਇਹ ਬਾਈਟ ਤੁਹਾਨੂੰ ਮੈਂ ਦੇਣ ਜਾ ਰਿਹਾ, ਇਹਨੂੰ ਜਰਾ ਧਿਆਨ ਨਾਲ ਸੁਣਨਾ, ਉਹਦੇ ਤੇ ਜਿਹੜਾ ਸੋਚਣ ਦੀ ਕੋਸ਼ਿਸ਼ ਕਰਨਾ। ਮੈਂ ਲਲਿਤ ਅੰਬੇਡਕਰੀ, ਕੋਆਰਡੀਨੇਟਰ ਸਮਾਜਿਕ ਇਨਸਾਫ ਕੌਂਸਲ ਪੰਜਾਬ ਜਲੰਧਰ ਤੋਂ। ਇਸ ਵੇਲੇ 27 ਤਰੀਕ ਅੱਜ ਜਲੰਧਰ ਦੇ ਵਿੱਚ ਬਾਬਾ ਸਾਹਿਬ ਡਾਕਟਰ BR Ambedkar ਚੌਂਕ ਦੇ ਵਿੱਚ ਖੜੇ ਆ ਔਰ ਇੱਥੇ ਪੂਰਾ ਜਿਹੜਾ ਜਾਮ ਲੱਗਾ ਹੋਇਆ, ਹਜੂਮ ਲੱਗਾ ਹੋਇਆ ਜੀ।
ਅੱਛਾ, ਤੁਹਾਡਾ ਨਾਮ ਲਲਿਤ ਅੰਬੇਡਕਰੀ ਕਿਉਂ ਹੈਗਾ ਜੀ? ਤੁਹਾਡੇ ਨਾਮ ਪਿੱਛੇ ਅੰਬੇਡਕਰੀ ਕਿਉਂ ਲੱਗਾ ਹੋਇਆ ਜੀ?
ਦੇਖੋ ਜੀ, ਅਸੀਂ ਆਪਣੇ ਆਪ ਨੂੰ ਮੈਂ ਕਿਸੇ ਜਾਤ ਦੇ ਨਾਲ ਜਾਂ ਕਿਸੇ ਕਸਬੇ ਦੇ ਨਾਲ ਜਾਂ ਕਿਸੇ ਵਿਸ਼ੇਸ਼ ਥਾਂ ਦੇ ਨਾਲ ਨਹੀਂ ਜੋੜਨਾ ਚਾਹੁੰਦਾ ਸੀਗਾ। ਅਸੀਂ ਬਾਬਾ ਸਾਹਿਬ ਅੰਬੇਡਕਰ ਜੀ ਦੀ ਫੈਲੋਸ਼ਿਪ ਦੇ ਵਿੱਚ ਚੱਲਦੇ ਹਾਂ, ਬਾਬਾ ਸਾਹਿਬ ਦੇ ਵੋਲੀਅਮ ਸਟੱਡੀ ਕਰਦੇ ਹਾਂ, ਬਾਬਾ ਸਾਹਿਬ ਦੇ ਦਿੱਤੇ ਹੋਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰਦੇ, ਉਹ ਤੋਂ ਲੋਕਾਂ ਨੂੰ ਜਾਣੂ ਕਰਾਉਂਦੇ ਆ। ਤਾਂ ਅਸੀਂ ਆਪਣੇ ਨਾਮ ਦੇ ਨਾਲ ਅੰਬੇਡਕਰੀ ਲਾਇਆ, ਨਾ ਕਿ ਅੰਬੇਡਕਰ, ਕਿ ਬਾਬਾ ਸਾਹਿਬ ਦੇ ਅਸੀਂ ਅਨੁਯਾਈ ਹਾਂ ਜੀ।
ਅੱਛਾ, ਬੀਤੀ ਕੱਲ ਇੱਕ ਘਟਨਾ ਘਟਦੀ ਹੈ 26 ਜਨਵਰੀ ਵਾਲੇ ਦਿਨ, ਕਹਿੰਦੇ ਸੰਵਿਧਾਨ ਲਾਗੂ ਹੋਇਆ ਸੀਗਾ। ਬਹੁਤੇ ਸਰਕਾਰੀ ਸਥਾਨਾਂ ਤੇ ਜਾਂ ਸਰਕਾਰੀ ਜਿਹੜੀਆਂ ਇਮਾਰਤਾਂ ਸੀਗੀਆਂ, ਝੰਡੇ ਝੁਲਾਏ ਗਏ, ਤਿਰੰਗੇ ਝੁਲਾਏ ਗਏ। ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਘਟਨਾ ਘਟਦੀ ਹੈ, ਨੌਜਵਾਨ ਵੱਲੋਂ ਭੀਮ ਰਾਓ ਅੰਬੇਦਕਰ ਜੀ ਦੇ ਜਿਹੜੇ ਬੁੱਤ ਤੇ ਹਥੌੜੇ ਮਾਰੇ ਗਏ। ਉਸ ਘਟਨਾ ਬਾਰੇ ਕੀ ਖਿਆਲ ਹੈ, ਉਹਦੇ ਬਾਰੇ ਕੀ ਸੋਚਦੇ ਹੋ ਤੁਸੀਂ?
ਦੇਖੋ, ਘੋਰ ਨਿਖੇਧੀ ਘਟਨਾ ਆ ਕਿ ਕੱਲ ਦੇਸ਼ ਜਿਹੜਾ ਆ ਉਹ ਰਿਪਬਲਿਕ ਡਿਕਲੇਅਰ ਹੋ ਗਿਆ ਕਿ ਕੱਲ ਸਾਡਾ ਜਿਹੜਾ ਬਣਾਇਆ ਹੋਇਆ ਸੰਵਿਧਾਨ ਸੀਗਾ 2 ਸਾਲ 11 ਮਹੀਨੇ ਔਰ ਜਿਹੜਾ ਤਿਆਰ ਕੀਤਾ ਬਾਬਾ ਸਾਹਿਬ ਅੰਬੇਡਕਰ ਜੀ ਨੇ, ਉਹ ਸੰਵਿਧਾਨ ਕੱਲ ਲਾਗੂ ਹੋ ਗਿਆ 26 ਜਨਵਰੀ 1950 ਨੂੰ। ਔਰ ਕੱਲ ਦੇ ਦਿਨ ਐਡਾ ਘੋਰ ਨਿਖੇਧ ਕਿ ਜਿਨ੍ਹਾਂ ਨੂੰ ਸੰਵਿਧਾਨ ਦਾ ਪਤਾ ਨਹੀਂ ਹੈਗਾ, ਜਿਹੜੇ ਸੰਵਿਧਾਨ ਦੇ ਬਾਰੇ ਜਾਣਦੇ ਕੁਛ ਨਹੀਂ, ਜਿਨ੍ਹਾਂ ਨੇ ਸੰਵਿਧਾਨ ਨੂੰ ਪੜ੍ਹਿਆ ਨਹੀਂ, ਜਿਨ੍ਹਾਂ ਦੇ ਸੰਵਿਧਾਨ ਦੇ ਵਿੱਚ ਕੋਈ ਯੋਗਦਾਨ ਨਹੀਂ, ਉਹ ਲੋਕ ਸੰਵਿਧਾਨ ਦਾ ਵਿਰੋਧ ਕਰ ਰਹੇ ਆ, ਬਾਬਾ ਸਾਹਿਬ ਅੰਬੇਡਕਰ ਦਾ ਵਿਰੋਧ ਕਰ ਰਹੇ ਆ। ਇਹ ਬਿਲਕੁਲ ਘੋਰ ਨਿਖੇਧ ਕਰ ਰਿਹਾ, ਇਹਦੀ ਅਸੀਂ ਪੂਰੀ ਨਿੰਦਾ ਕਰਦੇ ਹਾਂ।
ਅੱਛਾ, ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਕਦੋਂ ਹੋਇਆ ਸੀਗਾ ਜਾਂ ਇਹ ਸ਼ਖਸੀਅਤ ਕੌਣ ਸੀਗੇ? ਬਹੁਤੇ ਲੋਕ ਦੇਖਣ ਵਾਲੇ ਜਾਣਨਾ ਚਾਹੁੰਦੇ ਨੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਕੌਣ ਸੀਗੇ, ਕਿਵੇਂ ਇਹਨਾਂ ਦਾ ਜਨਮ ਹੋਇਆ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਪੜ੍ਹਾਈ ਕੀਤੀ, ਕਿਹੋ ਜਿਹਾ ਇਹਨਾਂ ਦਾ ਸੰਘਰਸ਼ ਸੀਗਾ ਜੀ?
ਦੇਖੋ, ਬਾਬਾ ਸਾਹਿਬ ਡਾਕਟਰ ਅੰਬੇਡਕਰ, ਉਹਨਾਂ ਦਾ ਜਨਮ 14 ਅਪ੍ਰੈਲ 1891 ਦੇ ਵਿੱਚ ਮਹੂ ਮੱਧ ਪ੍ਰਦੇਸ਼ ਜਿਹੜੀ ਛਾਉਣੀ ਆ, ਜਿਹੜੀ ਆਰਮੀ ਦੀ ਛਾਉਣੀ ਆ, ਉਹਦੇ ਵਿੱਚ ਹੋਇਆ ਸੀ। ਤੋ ਇਹ ਤਾਂ ਬਿਲਕੁਲ ਬੇਸਿਕ ਗੱਲ ਆ, ਜਿੰਨੇ ਵੀ ਭਾਰਤ ਦਾ ਨਾਗਰਿਕ ਆ, ਜਿਨ੍ਹਾਂ ਨੂੰ ਸਾਰਿਆਂ ਨੂੰ ਸਮਾਨਤਾ ਦਾ ਅਧਿਕਾਰ ਮਿਲਿਆ ਅੱਜ, ਜਿਨ੍ਹਾਂ ਨੂੰ ਕੋਈ ਵੀ ਅਧਿਕਾਰ ਨਹੀਂ ਸੀ, ਉਹਨਾਂ ਨੂੰ ਅਧਿਕਾਰ ਜਿਹੜੇ ਦੇਣ ਵਾਲੇ ਆ ਬਾਬਾ ਸਾਹਿਬ ਅੰਬੇਡਕਰ ਆ। ਤੇ ਜਿਹੜੇ ਲੋਕ ਨਾ ਸ਼ੁਕਰੇ ਬਣ ਕੇ ਉਹਨਾਂ ਦਾ ਵਿਰੋਧ ਕਰ ਰਹੇ ਆ, ਉਹਨਾਂ ਤੇ ਤਾਂ ਮੈਨੂੰ ਬਹੁਤ ਤਰਸ ਆਉਂਦਾ ਆ ਔਰ ਕ੍ਰੋਧ ਵੀ ਆਉਂਦਾ ਆ। ਤਰਸ ਤਾਂ ਆਉਂਦਾ ਆ ਵੀ ਇਹ ਵਿਰੋਧ ਕਰ ਰਹੇ ਆ ਬੋਲ ਕੇ, ਇਹਨਾਂ ਨੂੰ ਜਦੋਂ ਕੱਲ੍ਹ ਨੂੰ ਪਤਾ ਲੱਗਣਾ ਕਿੰਨਾ ਪਛਤਾਉਣਾ। ਕ੍ਰੋਧ ਤਾਂ ਆਉਂਦਾ ਆ ਕਿ ਕਿੱਦਾਂ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਜਿਹੜਾ ਆ ਹਥੌੜੇ ਉਹਦੇ ਤੇ ਮਾਰ ਰਿਹਾ ਸੀਗਾ ਬਾਬਾ ਸਾਹਿਬ ਦੇ ਸਟੈਚੂ ਤੇ, ਉਹਨੂੰ ਕਿਸੇ ਨੇ ਰੋਕਿਆ ਨਹੀਂ, ਕਿਸੇ ਨੇ ਦੇਖਿਆ ਨਹੀਂ, ਜੋ ਕਿ ਬਹੁਤ ਮਾੜਾ ਕਾਰਾ ਕੀਤਾ। ਹੁਣ ਦੇਖੋ, 40% ਪੰਜਾਬ ਦੇ ਵਿੱਚ ਐਸਸੀ ਕਮਿਊਨਿਟੀ ਆ ਔਰ ਬਾਬਾ ਸਾਹਿਬ ਦੇ ਨਾਮ ਦੇ ਉੱਤੇ, ਭਾਰਤ ਦੇ ਸੰਵਿਧਾਨ ਦੇ ਨਾਮ ਦੇ ਉੱਤੇ ਚਾਹੇ ਜਿੰਨੇ ਮਰਜ਼ੀ ਆਪਸ ਵਿੱਚ ਹੀ ਵਖਰੇਵੇਂ ਹੋਣ, ਲੇਕਿਨ ਇਕੱਠੇ ਆ। ਤੇ ਜੇਕਰ ਹੁਣ ਕਿਸੇ ਦੇ ਵਿੱਚ ਮਜਾਲ ਹੈਗੀ ਇਸ ਵੇਲੇ, ਅੱਜ ਦੁਪਹਿਰ ਦਾ ਸਮਾਂ 27 ਜਨਵਰੀ ਆ, ਇੱਥੇ ਆ ਕੇ ਬਾਬਾ ਸਾਹਿਬ ਦੇ ਸਟੈਚੂ ਨੂੰ ਜਿਹੜਾ ਅਪਮਾਨ ਕਰਨ ਦੀ ਭਾਵਨਾ ਨਾਲ ਕੋਈ ਆ ਕੇ ਦਿਖਾ ਲੇ, ਇੱਥੋਂ ਗੱਭਿਓ ਪਾੜ ਦਿਆਂਗੇ ਉਹਨੂੰ ਜੀ।
ਅੱਛਾ, ਬਾਬਾ ਸਾਹਿਬ ਨੂੰ ਸੰਵਿਧਾਨ ਲਿਖਣ ਦੀ ਕਿਉਂ ਲੋੜ ਪੈ ਗਈ ਜੀ? ਕੀ ਸਮਾਜ ਦੇ ਵਿੱਚ ਕਮੀਆਂ ਸੀਗੀਆਂ ਜਿਹੜਾ ਸੰਵਿਧਾਨ ਆਉਣ ਦੀ ਲੋੜ ਸੀਗੀ ਜਾਂ ਸੰਵਿਧਾਨ ਉਹਨਾਂ ਨੂੰ ਲਿਖਣ ਦੀ ਲੋੜ ਸੀਗੀ?
ਦੇਖੋ, ਬ੍ਰਿਟਿਸ਼ ਰਾਜ ਦੇ ਵਿੱਚ ਜਿਹੜੇ ਪੁਰਾਣੇ ਐਕਟ ਸੀਗੇ, ਉਹਨਾਂ ਦੇ ਵਿੱਚ ਜਿਹੜਾ ਆ ਭਾਰਤੀ ਸੰਵਿਧਾਨ ਜਿਹੜਾ ਆ ਉਹ ਕੰਮ ਕਰ ਰਿਹਾ ਸੀਗਾ। ਨਵੇਂ ਦੇਸ਼ ਦੇ ਵਾਸਤੇ ਨਵਾਂ ਸੰਵਿਧਾਨ, ਹਰ ਇੱਕ ਲੋਕਾਂ ਨੂੰ ਹੱਕ ਹਕੂਕ ਬਣ ਸਕੇ, ਧਾਰਮਿਕ ਆਜ਼ਾਦੀ ਸਾਰਿਆਂ ਵਾਸਤੇ ਬਰਾਬਰ ਹੋਵੇ, ਸਮਾਜਿਕ ਆਜ਼ਾਦੀ ਸਾਰਿਆਂ ਵਾਸਤੇ ਬਰਾਬਰ ਹੋਵੇ, ਆਰਥਿਕ ਆਜ਼ਾਦੀ ਸਾਰਿਆਂ ਵਾਸਤੇ ਬਰਾਬਰ ਹੋਵੇ, ਰਾਜਨੀਤਿਕ ਆਜ਼ਾਦੀ ਸਾਰਿਆਂ ਵਾਸਤੇ ਬਰਾਬਰ ਹੋਵੇ, ਇਹ ਸਾਰੀਆਂ ਦੇ ਸਾਰੀਆਂ ਸਮਾਨਤਾਵਾਂ, ਆਜ਼ਾਦੀ ਜਿਹੜੀ ਆ ਉਹ ਕਾਨੂੰਨੀ ਤੌਰ ਤੇ ਯਕੀਨੀ ਕਰਨੇ ਦੇ ਲਈ ਇੱਕ ਯੋਗ ਸ਼ਖਸ ਪਰਮ ਪੂਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਉਹਨਾਂ ਦਾ ਨਾਮ ਸ਼ਾਮਲ ਕੀਤਾ ਗਿਆ, ਕਿਉਂਕਿ ਪੂਰੇ ਭਾਰਤ ਦੇ ਵਿੱਚ ਨਹੀਂ, ਵਿਸ਼ਵ ਦੇ ਸਭ ਤੋਂ ਜ਼ਿਆਦਾ 6 ਪੜ੍ਹੇ ਲਿਖੇ ਲੋਕਾਂ ਦੇ ਵਿੱਚ ਬਾਬਾ ਸਾਹਿਬ ਦਾ ਸ਼ੁਮਾਰ ਸੀ ਔਰ ਉਹਨਾਂ ਦੇ ਵਿੱਚ ਯੋਗਤਾ ਸੀ, ਇਸੇ ਕਰਕੇ ਸੰਵਿਧਾਨ ਉਹ ਲਿਖ ਪਾਏ। ਅੱਜ ਜਿਹੜੇ ਸੰਵਿਧਾਨ ਦਾ ਵਿਰੋਧ ਕਰਦੇ ਆ, ਜਿਨ੍ਹਾਂ ਨੇ ਸੰਵਿਧਾਨ ਵਿਰੋਧੀ ਉਹ ਨੇ ਜਿਨ੍ਹਾਂ ਨੇ ਆਪਣੀਆਂ ਭੂਆਂ ਪਟਿਆਲੇ ਭੇਜੀਆਂ ਆ। ਸੰਵਿਧਾਨ ਵਿਰੋਧੀ ਉਹ ਨੇ ਜਿਨ੍ਹਾਂ ਨੇ ਅਕਬਰ ਵਰਗੇ ਰਾਜਿਆਂ ਨੂੰ ਆਪਣੇ ਜੀਜੇ ਜਵਾਈ ਬਣਾਇਆ ਆ, ਉਹ ਨੇ ਸੰਵਿਧਾਨ ਦੇ ਵਿਰੋਧੀ। ਤੋਂ ਜਿਹੜਾ ਸੰਵਿਧਾਨ ਦਾ ਹਿਤੈਸ਼ੀ ਆ, ਜਿਹੜਾ ਜਾਣਦਾ ਆ ਕਿ ਸਭੇ ਸਾਂਝੀ ਵਾਲਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਸੰਵਿਧਾਨ ਇਸ ਗੱਲ ਦੀ ਬਿਲਕੁਲ ਪਰਪੱਕਤਾ ਕਰਦਾ ਆ। ਉਹ ਲੋਕ ਜਿਹੜੇ ਸੰਵਿਧਾਨ ਦਾ ਵਿਰੋਧ ਕਰ ਰਹੇ ਆ, ਬਾਬਾ ਸਾਹਿਬ ਦਾ ਵਿਰੋਧ ਕਰ ਰਹੇ ਆ, ਉਹ ਇਸ ਦੇਸ਼ ਦੇ ਉੱਤੇ ਧਰਤੀ ਤੇ ਬੋਝ ਨੇ ਔਰ ਦੇਸ਼ ਧਰੋਹੀ ਜਿਹੜੇ ਨੇ ਉਹ ਨੇ ਜੀ।
ਅੱਛਾ, ਸੰਵਿਧਾਨ ਲਾਗੂ ਹੋਣ ਤੋਂ ਪਹਿਲਾਂ ਭਾਰਤ ਦੇ ਵਿੱਚ ਮਾਹੌਲ ਕੀ ਸੀਗਾ? ਖਾਸ ਤੌਰ ਤੇ ਦਲਿਤ ਭਾਈਚਾਰੇ ਨਾਲ ਕਿਹੋ ਜਿਹਾ ਵਤੀਰਾ ਕੀਤਾ ਜਾਂਦਾ ਸੀ ਜੀ?
ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਆ ਜਿਹੜਾ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਨੀਚਾ ਅੰਦਰ ਨੀਚ ਜਾਤ, ਨੀਚਾ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਾ ਰੀਤ, ਜਿੱਥੇ ਨੀਚ ਸਮਾਲੀਏ ਤਿੱਥੇ ਨਦਰ ਤੇਰੀ ਬਖਸ਼ੀਸ। ਨੀਚਾ ਅੰਦਰ ਨੀਚ ਜਾਤ, ਸਭ ਤੋਂ ਉੱਚਾ ਬੈਠਾ ਆ ਬ੍ਰਾਹਮਣ, ਉਸ ਤੋਂ ਬਾਅਦ ਹੈ ਕਸ਼ੱਤਰੀ, ਉਸ ਤੋਂ ਬਾਅਦ ਹੈ ਵੈਸ਼, ਉਸ ਤੋਂ ਬਾਅਦ ਹੈ ਸ਼ੂਦਰ, ਔਰ ਸਭ ਸੇ ਨੀਚ ਕੌਣ ਹੈ? ਅਛੂਤ, ਜਿਨ੍ਹਾਂ ਨੂੰ ਚੂੜੇ, ਚਮਾਰ, ਭੰਗੀ, ਮਹਾਰ, ਮਹਾਸ਼ੇ, ਮੇਘ, ਬਾਲਮੀਕੀ, ਮਹਾਰ, ਇਸ ਤਰ੍ਹਾਂ ਕਹਿ ਕੇ ਜਿਹੜਾ ਆ ਜਾਤੀ ਸੂਚਕ ਕੀਤਾ ਜਾਂਦਾ ਆ। ਉਹ ਸਵਰਨ ਨੂੰ ਗੁਰੂ ਨਾਨਕ ਸਾਹਿਬ ਨੇ ਜਿਹੜਾ ਆ ਉਹਦੇ ਨਾਲ ਜਿਹੜਾ ਆ ਆਪਣੀ ਰੀਤ, ਆਪਣੀ ਪ੍ਰਤੀਤ, ਆਪਣਾ ਸੰਗ ਸਾਥ ਕਰਨੇ ਦਾ ਸਾਂਝਾ ਉਪਦੇਸ਼ ਦਿੱਤਾ ਆ, ਜਿਹਨੂੰ ਅਸੀਂ ਪੰਜਵਾਂ ਵਰਣ ਵੀ ਕਹਿੰਦੇ ਆ। ਤੋ ਉਸ ਵਰਣ ਦੇ ਵਿੱਚੋਂ ਹੀ ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਨੇ ਇਕਨੋਮਿਕ ਦੇ ਵਿੱਚ 2 PhD ਕੀਤੀਆਂ, DSc, D Litt, bar at law, MA, PhD, ਸਾਰੀਆਂ ਦੇ ਸਾਰੀਆਂ ਦੁਨੀਆ ਦੀਆਂ ਉਹ ਪੜ੍ਹਾਈਆਂ ਜਿਹੜੀਆਂ ਕਿ ਦੇਸ਼ ਨੂੰ ਚਲਾਉਣ ਦੇ ਲਈ ਲੋੜੀਂਦੀਆਂ, ਬਾਬਾ ਸਾਹਿਬ ਨੇ ਸਾਰੀਆਂ ਸਾਰੀਆਂ ਉਹ ਅਰਜਿਤ ਕੀਤੀਆਂ ਔਰ ਦੇਸ਼ ਦਾ ਸੰਵਿਧਾਨ ਲਿਖਿਆ। ਔਰ ਜਿਹੜੇ ਦੇਸ਼ ਦੇ ਸੰਵਿਧਾਨ ਦੇ ਵਿਰੋਧੀ ਆ, ਉਹ ਕੁਛ ਨਹੀਂ ਜਾਣਦੇ। ਇਸ ਵੀਡੀਓ ਤੋਂ ਬਾਅਦ ਬਹੁਤ ਇਸ ਤੇ ਮੈਨੂੰ ਪਤਾ ਤੁਹਾਡੇ ਇਸ ਚੈਨਲ ਦੇ ਉੱਤੇ ਫਿਰ ਥੱਲੇ ਕਮੈਂਟ ਬੜੇ ਆਉਂਦੇ ਆ, ਔਰ ਜਿਨ੍ਹਾਂ ਨੂੰ ਵੀ ਜਾਣਕਾਰੀ ਆ ਉਹ ਤਾਂ ਕਮੈਂਟ ਕਰਨਗੇ ਹੀ ਕਰਨਗੇ, ਜਿਨ੍ਹਾਂ ਨੂੰ ਪਤਾ ਕੱਖ ਨਹੀਂ ਨਾ, ਜਿਨ੍ਹਾਂ ਨੇ ਭੂਆ ਪਟਿਆਲੇ ਭੇਜੀਆਂ ਆ, ਉਹਨਾਂ ਨੂੰ ਬਹੁਤ ਇਹਦੇ ਨਾਲ ਤਕਲੀਫ ਹੋਣੀ ਆ, ਤੇ ਜਿਨ੍ਹਾਂ ਨੇ ਅਕਬਰ ਨੂੰ ਆਪਣਾ ਜੀਜਾ ਜਵਾਈ ਬਣਾਇਆ ਉਹਨਾਂ ਨੂੰ ਵੀ ਬੜੀ ਤਕਲੀਫ ਹੋਣੀ ਆ, ਕਿਉਂਕਿ ਉਹੋ ਹੀ ਲੋਕ ਨੇ ਸੰਵਿਧਾਨ ਵਿਰੋਧੀ ਤਾਕਤਾਂ ਨੇ। ਔਰ ਅਸੀਂ ਅੱਜ ਡੀਸੀ ਸਾਹਿਬ ਨੂੰ ਜਿਹੜਾ ਆ, ਸੀਪੀ ਸਾਹਿਬ ਨੂੰ ਇਹ ਮੰਗ ਪੱਤਰ ਦੇ ਕੇ ਆਏ ਆ ਕਿ ਜੇ ਸ਼ਾਮ ਤੱਕ ਜਿਹੜਾ ਆ ਇਹ ਜਿਹੜੇ ਦੋਸ਼ੀ ਆ ਉਹ ਕਾਬੂ ਨਾ ਕੀਤੇ ਤਾਂ ਕੱਲ੍ਹ ਨੂੰ ਫਿਰ ਜਿਹੜਾ ਆ ਪੰਜਾਬ ਬੰਦ ਲਈ ਤਿਆਰ ਰਹੋ। ਔਰ 40% ਸਮਾਜ ਅਸੀਂ ਹੈਗੇ ਆ ਪੰਜਾਬ ਦੇ ਵਿੱਚ, ਅਸੀਂ ਸਾਰਾ ਪੰਜਾਬ ਬਲੌਕ ਕਰ ਦੇਣਾ ਕੱਲ੍ਹ ਨੂੰ।
ਅੱਛਾ, ਉਹਨਾਂ ਲੀਡਰਾਂ ਬਾਰੇ ਕੀ ਖਿਆਲ ਆ ਜਾਂ ਉਹਨਾਂ ਮੰਤਰੀਆਂ ਜਾਂ ਵਿਧਾਇਕਾਂ ਬਾਰੇ ਕੀ ਖਿਆਲ ਆ ਜਿਹੜੇ ਸੰਵਿਧਾਨ ਤਹਿਤ ਚੋਣ ਲੜ ਕੇ ਜਿੱਤਦੇ ਨੇ, ਵੱਡੀਆਂ ਵੱਡੀਆਂ ਕੁਰਸੀਆਂ ਉਹਨਾਂ ਨੂੰ ਮਿਲ ਜਾਂਦੀਆਂ ਨੇ, ਵੱਡੇ ਵੱਡੇ ਅਹੁਦੇ ਮਿਲ ਜਾਂਦੇ ਨੇ, ਫਿਰ ਵੀ ਇਸ ਮਸਲੇ ਤੇ ਚੁੱਪ ਨੇ? ਉਹਨਾਂ ਲੀਡਰਾਂ ਬਾਰੇ ਕੀ ਸੋਚਦੇ ਹੋ ਤੁਸੀਂ?
ਇਹਦੇ ਵਿੱਚ ਦੋ ਤਰ੍ਹਾਂ ਦੇ ਲੋਕ ਨੇ। ਇੱਕ ਦੋਗਲੇ ਲੋਕ, ਜਿਹੜੇ ਸੰਵਿਧਾਨ ਤੋਂ ਜਿੱਤ ਕੇ ਲੋਕਾਂ ਨੂੰ ਗੁੰਮਰਾਹ ਕਰਕੇ, ਮੂਰਖ ਬਣਾ ਕੇ ਵੋਟਾਂ ਲੈ ਕੇ ਵਿਧਾਨ ਸਭਾ 'ਚ ਬੈਠੇ ਨੇ, ਭਾਰਤ ਦੀ ਸੰਸਦ ਦੇ ਵਿੱਚ ਬੈਠੇ ਨੇ ਔਰ ਉੱਥੇ ਜਾ ਕੇ ਕੁਝ ਬੋਲ ਨਹੀਂ ਰਹੇ। ਕਿਸੇ ਲੀਡਰ ਦਾ ਕੋਈ ਬਿਆਨ ਸਾਨੂੰ ਜਿਹੜਾ ਆ, ਕਿਸੇ ਜਿਹੜਾ ਆ ਵਿਧਾਇਕ ਦਾ ਬਿਆਨ ਜਾਂ ਕਿਸੇ ਵੀ ਮੰਤਰੀ ਦਾ ਬਿਆਨ ਜਾਂ ਕਿਸੇ ਵੀ ਜਿਹੜਾ ਆ ਸੰਸਦ ਦਾ ਬਿਆਨ ਨਜ਼ਰ ਨਹੀਂ ਆਇਆ। ਇੱਕ ਇਹਦੇ ਵਿੱਚ ਉਹ ਵੀ ਨੇ ਜਿਹੜੇ ਇਸੇ ਸੰਵਿਧਾਨ ਦੀ ਬਦੌਲਤ MP ਬਣੇ ਨੇ ਔਰ ਭਾਰਤ ਦੀ ਜਿਹੜੀ ਪਾਰਲੀਮੈਂਟ ਆ ਉਹਦੇ ਵਿੱਚ ਗਏ ਨੇ ਔਰ ਉੱਥੇ ਜਾ ਕੇ ਜਾਂ ਉਹ ਤੋਂ ਬਾਹਰ ਜਿਹੜਾ ਆ ਉਹ ਸੰਵਿਧਾਨ ਦਾ ਵਿਰੋਧ ਕਰ ਰਹੇ ਨੇ। ਜੇ ਇਸ ਸੰਵਿਧਾਨ ਦੇ ਬਦੌਲਤ MP ਬਣੇ ਆ ਜਾਂ ਮੰਤਰੀ ਬਣੇ ਆ ਜਾਂ ਇਸ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ 13 ਲੋਕ ਸਭਾ ਚੋਂ ਹਿੱਸੇਦਾਰੀ ਮਿਲੀ ਆ, ਉਹ ਉਸੇ ਹੀ ਸੰਵਿਧਾਨ ਦੇ ਖਿਲਾਫ ਜਿਹੜੀਆਂ ਸਾਜ਼ਿਸ਼ਾਂ ਕਰ ਰਹੇ ਨੇ।
ਕਿਹੜੇ ਲੀਡਰ ਨੇ ਜਿਹੜਾ ਵਿਰੋਧ ਕਰਦੇ ਨੇ ਜੀ, ਸੰਵਿਧਾਨ ਦਾ ਵਿਰੋਧ ਕਰਦੇ ਨੇ ਪਾਰਲੀਮੈਂਟ 'ਚ ਜਾ ਕੇ?
ਦੇਖੋ, ਜਿੰਨੇ ਵੀ ਕੱਟੜਪੰਥੀ ਆ, ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਜਿਹੜਾ ਆ ਪੰਜਾਬ 'ਚ ਕੋਈ ਅਲਗਾਓਵਾਦ ਚਾਹੁੰਦੇ ਆ, ਜਿਹੜੇ ਗੈਰ ਲੋਕਤੰਤਰੀ ਤਰੀਕਿਆਂ ਦੇ ਨਾਲ, ਜਿਹੜੇ ਮਾਰਕਾਟ ਦੇ ਤਰੀਕਿਆਂ ਦੇ ਨਾਲ ਆਪਣੇ ਆਪ ਨੂੰ ਜਿਹੜਾ ਆ ਆਪਣਾ ਬਖਾਨ ਕਰਦੇ ਆ, ਉਹ ਲੋਕ ਨੇ ਇਹ। ਇੱਥੇ ਸਮਝਣ ਵਾਲੀ ਗੱਲ ਆ ਕਿ ਜੇਕਰ ਤੁਸੀਂ ਪੰਜਾਬ ਨੂੰ ਜਿਹੜਾ ਆ ਇੱਕ ਵਿਸ਼ੇਸ਼ ਸੂਬਾ ਬਣਾਉਣਾ ਚਾਹੁੰਦੇ ਆ, ਜੇਕਰ ਪੰਜਾਬ ਦੇ ਵਿੱਚ ਕੋਈ ਇਕਾਗਰਤਾ ਬਣਾਉਣਾ ਚਾਹੁੰਦੇ ਆ, ਤਾਂ ਤੁਸੀਂ ਪੰਜਾਬ ਦੀ ਵਿਧਾਨ ਸਭਾ ਤੇ ਕਬਜ਼ਾ ਕਰੋ। ਵਿਧਾਨ ਸਭਾ ਦੇ ਵਿੱਚ ਤਾਂ ਤੁਹਾਡਾ ਇੱਕ ਵੀ ਜਿਹੜਾ ਆ ਵਿਧਾਇਕ ਨਹੀਂ ਹੈਗਾ। ਤੁਸੀਂ ਭਾਰਤ ਦੀ ਜਿਹੜੀ ਸੰਸਦ ਆ, ਪੰਜਾਬ ਦੀਆਂ ਚੰਡੀਗੜ੍ਹ ਮਿਲਾ ਕੇ 14 ਸੀਟਾਂ ਬਣ ਜਾਂਦੀਆਂ, ਤੁਸੀਂ 14 ਸੀਟਾਂ ਤੇ ਕਬਜ਼ਾ ਕਰੋ, ਪੰਜਾਬ ਦੀ ਹਿੱਸੇਦਾਰੀ ਤੈਅ ਕਰੋ। ਉਧਰ ਨੂੰ ਤਾਂ ਤੁਸੀਂ ਕਰ ਨਹੀਂ ਸਕਦੇ, ਤੁਹਾਡੀ ਕੋਈ ਸੁਣਵਾਈ ਹੈ ਨਹੀਂ, ਤੁਹਾਡੀ ਕੋਈ ਭੇਡ ਚਾਲ ਜਿਹੜੀ ਆ ਉਸ ਪਾਸੇ ਨੂੰ ਮੁਨੱਸਰ ਹੈ ਹੀ ਨਹੀਂਗੀ। ਤੁਸੀਂ ਤਾਂ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਕੱਟੜਵਾਦ ਫੈਲਾ ਰਹੇ ਆ, ਪੰਜਾਬ ਨੂੰ ਜਿਹੜਾ ਆ ਤੋੜ ਰਹੇ ਆ। ਪੰਜਾਬ ਦੇ ਵਿੱਚ ਜਿਹੜੀ ਐਸਸੀ ਕਮਿਊਨਿਟੀ ਆ ਉਸ ਨੂੰ ਜਿਹੜੀ ਸੰਵਿਧਾਨ ਦੇ ਕਰਕੇ ਹੀ ਜਿਨ੍ਹਾਂ ਦਾ ਸਨਮਾਨ ਆ, ਬਾਬਾ ਸਾਹਿਬ ਅੰਬੇਡਕਰ ਕਰਕੇ ਹੀ ਜਿਨ੍ਹਾਂ ਦਾ ਸਨਮਾਨ ਆ ਐਸਸੀ ਕਮਿਊਨਿਟੀ ਵਿਸ਼ੇਸ਼ ਤੌਰ ਤੇ, ਉਸ ਤੋਂ ਬਾਅਦ BC ਔਰ ਪੂਰੇ ਭਾਰਤ ਦੀਆਂ ਸਾਰੀਆਂ ਮਹਿਲਾਵਾਂ ਦਾ ਜਿਹੜਾ ਸਨਮਾਨ ਆ ਉਹ ਸੰਵਿਧਾਨ ਦੇ ਕਰਕੇ ਹੀ ਆ। ਜੇਕਰ ਮਨੂ ਸਮ੍ਰਿਤੀ ਦੇ ਜਿਹੜਾ ਦੇਖੋ, ਜਿਹੜੇ ਵਿਚਾਰਕ ਲੋਕ ਨੇ ਕੱਟੜਪੰਥੀਆਂ ਦੇ ਵਿੱਚ ਕੁਝ ਜਿਹੜੇ ਵਿਚਾਰਕ ਲੋਕ ਨੇ, ਮਨੂ ਸਮ੍ਰਿਤੀ ਨੂੰ ਪੜ੍ਹ ਲਿਆ ਆ, ਉਹਨਾਂ ਨੂੰ ਪਤਾ ਲੱਗ ਚੁੱਕਾ ਆ ਕਿ ਸੰਵਿਧਾਨ ਜਿਹੜਾ ਕੀ ਆ ਔਰ ਮਨੂ ਸਮ੍ਰਿਤੀ ਜਿਹੜੀ ਕੀ ਆ। ਉਹ ਤਾਂ ਸੰਵਿਧਾਨ ਦੇ ਵਿਰੋਧ ਵਿੱਚ ਕਿਤੇ ਨਜ਼ਰ ਨਹੀਂ ਆਉਂਦੇ, ਲੇਕਿਨ ਬਾਅਦ ਵਿੱਚ ਇਹ ਕਹਿ ਕੇ ਕਿ ਉਹ ਕੋਈ ਮਾਨਸਿਕ ਰੋਗੀ ਸੀ ਜਾਂ ਕੀ ਸੀਗਾ, ਜਿਹੜਾ ਬੰਦਾ ਆਪਣੇ ਆਪ ਨੂੰ ਕਹਿੰਦਾ ਕਿ ਜੀ ਉਹ ਕਹਿੰਦਾ ਕਿ ਉਹ ਮਾਨਸਿਕ ਰੋਗੀ ਸੀ, ਉਹਨੂੰ ਕਿੱਦਾਂ ਪਤਾ ਬਾਬਾ ਸਾਹਿਬ ਦਾ ਸਟੈਚੂ ਤੋੜਨਾ? ਉਹਨੂੰ ਕਿੱਦਾਂ ਪਤਾ ਕਿ ਬਾਬਾ ਸਾਹਿਬ ਦੇ ਸਟੈਚੂ ਦੀ ਬੇਅਦਬੀ ਕਰਨੀ? ਉਹਨੂੰ ਕਿੱਦਾਂ ਪਤਾ ਕਿ ਭਾਰਤ ਦੇ ਸੰਵਿਧਾਨ ਨੂੰ ਜਿਹੜਾ ਆ ਉਹਦੀ ਕਾਪੀ ਨੂੰ ਅੱਗ ਲਾਉਣੀ ਹੈ? ਕਿੱਦਾਂ ਪਤਾ ਉਹਨੂੰ? ਉਹ ਕੋਈ ਜਿਹੜਾ ਮਾਨਸਿਕ ਰੋਗੀ ਨਹੀਂ ਹੈ। ਇਹ ਬੜੀ ਸਾਜ਼ਿਸ਼ ਕੀਤੀ ਜਾ ਰਹੀ ਆ, ਕਿਤੇ ਇਦਾਂ ਨਾ ਹੋਵੇ ਕਿ ਪੰਜਾਬ ਦੇ ਵਿੱਚ ਐਸਸੀ ਜਿਹੜਾ ਆ ਪੂਰੇ ਦਾ ਪੂਰਾ ਉਹ ਇੱਕ ਪਾਸੇ ਖੜ ਜਾਵੇ ਤੇ ਬਾਕੀ ਧਿਰਾਂ ਜਿਹੜੀਆਂ, ਚਾਹੇ ਉਹ ਏਜੰਸੀਆਂ ਨੇ, ਚਾਹੇ ਉਹ ਸੰਵਿਧਾਨ ਵਿਰੋਧੀ ਤਾਕਤਾਂ ਨੇ, ਚਾਹੇ ਉਹ ਸੰਵਿਧਾਨ ਵਿਰੋਧੀ ਕੱਟੜਪੰਥੀ ਨੇ, ਉਹ ਇੱਕ ਪਾਸੇ ਖੜ ਜਾਣ। ਫਿਰ ਆਹਮੋ ਸਾਹਮਣਾ ਹੋਏਗਾ ਮੁਕਾਬਲਾ ਔਰ ਫਿਰ ਇਹਦਾ ਪ੍ਰਸ਼ਾਸਨ ਜਿਹੜਾ ਪੁਲਿਸ ਆ, ਜਿਹੜੇ ਆ ਪੰਜਾਬ ਦੀ ਸਰਕਾਰ ਲਾਅ ਐਂਡ ਆਰਡਰ ਜਿਹੜੀ ਮੇਨਟੇਨ ਕਰਨ ਚ ਫੇਲ ਆ, ਉਹ ਜ਼ਿੰਮੇਵਾਰ ਹੋਵੇਗੀ।
ਅੱਛਾ, 26 ਜਨਵਰੀ ਵਾਲੇ ਦਿਨ ਵੱਖੋ ਵੱਖਰੇ ਸਰਕਾਰੀ ਅਦਾਰਿਆਂ ਦੀ ਸੁਰੱਖਿਆ ਵਧਾਈ ਗਈ। ਤੁਹਾਨੂੰ ਕੀ ਲੱਗਦਾ ਹੈ, ਜਿਹੜੀ ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਆਲੇ ਦੁਆਲੇ ਬੁੱਤ ਦੇ ਸਿਕਿਉਰਿਟੀ ਨਾ ਲੱਗਣਾ, ਇਹਦੇ ਪਿੱਛੇ ਵੱਡਾ ਕਾਰਨ ਕੀ ਹੈਗਾ? ਪੰਜਾਬ ਸਰਕਾਰ ਦੀ ਇਹਦੇ ਪਿੱਛੇ ਮਨਸ਼ਾ ਕੀ ਹੋਊਗੀ ਜੀ?
ਦੇਖੋ, ਜਿੱਦਾਂ ਮੈਂ ਪਹਿਲਾਂ ਲਫ਼ਜ਼ ਬੋਲਿਆ ਕਿ ਇਹ ਲੋਕ ਚਾਹੇ ਸਰਕਾਰ ਹੀ ਆ ਤੇ ਚਾਹੇ ਸਰਕਾਰ ਦੇ ਮੰਤਰੀ ਆ, ਚਾਹੇ ਜਿਹੜੀਆਂ ਇਹ ਗੈਰ ਸਮਾਜਿਕ ਤਾਕਤਾਂ, ਇਹ ਸਾਰੇ ਸੰਵਿਧਾਨ ਦੇ ਵਿਰੋਧੀ ਆ, ਬਾਬਾ ਸਾਹਿਬ ਦੇ ਵਿਰੋਧੀ ਆ। ਇਹਨਾਂ ਨੂੰ 26 ਜਨਵਰੀ ਨਾਲ ਕੋਈ ਸਰੋਕਾਰ ਨਹੀਂ ਹੈ।
ਤੇ ਭਗਵੰਤ ਮਾਨ ਸਾਹਿਬ ਵੀ ਸੰਵਿਧਾਨ ਵਿਰੋਧੀ ਹੋਣਗੇ ਜੀ?
ਦੇਖੋ, ਜਿਹੜੀ ਸਟੇਟ ਆ, ਜੇ ਉਹ ਆਪਣਾ ਲਾਅ ਐਂਡ ਆਰਡਰ ਮੇਨਟੇਨ ਹੀ ਨਹੀਂ ਕਰ ਰਹੀ ਤੇ ਅਸੀਂ ਉਸ ਨੂੰ ਵੀ ਸੰਵਿਧਾਨ ਵਿਰੋਧੀ ਕਹਾਂਗੇ। ਕਾਰਨ ਕੀ ਆ ਕਿ 26 ਜਨਵਰੀ 1950 ਰਿਪਬਲਿਕ ਡੇ ਡਿਕਲੇਅਰ ਆ। ਇਹ ਤਾਂ ਮਜਬੂਰੀ ਬਸ ਜਿਹੜਾ ਆ ਤਿਰੰਗਾ ਚੜਾਉਂਦੇ ਆ ਜਾਂ ਬਾਬਾ ਸਾਹਿਬ ਨੂੰ ਜਿਹੜਾ ਆ ਫੁੱਲ ਅਰਪਣ ਕਰਦੇ ਆ ਜਾਂ ਸੰਵਿਧਾਨ ਦੀ ਜਿਹੜੀ ਕੋਈ ਗੱਲ ਕਰਦੇ ਆ। 26 ਜਨਵਰੀ ਇਹਨਾਂ ਦੀ ਮਜਬੂਰੀ ਆ, ਏਜੰਸੀਆਂ ਦੀ ਮਜਬੂਰੀ ਆ, ਜਿਹੜੇ ਇਹ ਸਰਕਾਰ ਦੇ ਮੰਤਰੀ ਆ, ਸਰਕਾਰਾਂ ਆ, ਵਿਧਾਇਕ ਆ, ਸਾਂਸਦ ਆ, ਇਹਨਾਂ ਦੀ ਮਜਬੂਰੀ ਆ, ਕਿਉਂਕਿ ਉਹ ਤੋਂ ਇਹਨਾਂ ਨੇ ਵੋਟਾਂ ਬਟੋਰਨੀਆਂ। ਲੇਕਿਨ ਇਹਨਾਂ ਦੇ ਮਨ ਦੇ ਵਿੱਚ ਜਿਹੜੀ ਦਿਲ ਦੇ ਵਿੱਚ ਜਿਹੜਾ ਅਮਲ ਆ, ਜਿਹੜਾ ਅਮਲੀ ਜਾਮਾ ਪਹਿਨਾਉਣਾ, ਉਹਦੇ ਵਿੱਚ ਅੰਬੇਡਕਰ ਦੇ ਨਾਲ, ਬਾਬਾ ਸਾਹਿਬ ਦੀ ਸੋਚ ਦੇ ਨਾਲ ਔਰ ਸੰਵਿਧਾਨ ਦੇ ਨਾਲ ਦੂਰ ਨੇੜੇ ਦਾ ਕੋਈ ਨਾਤਾ ਨਹੀਂ ਹੈ ਜੀ।
ਅੱਛਾ, ਅੰਤ ਦੇ ਵਿੱਚ ਬਹੁਤੇ ਲੋਕ ਇਹ ਕਹਿਣਗੇ ਵੀ ਭਾਈ, ਹੇਠਾਂ ਕਮੈਂਟ ਵੀ ਕਰਨਗੇ, ਬਹੁਤੇ ਲੋਕਾਂ ਦੇ ਵਿੱਚ ਇਹ ਚਰਚਾਵਾਂ ਵੀ ਨੇ ਵੀ ਭਾਈ ਜਿਸ ਸੰਵਿਧਾਨ ਦੀ ਤੁਸੀਂ ਗੱਲ ਕਰਦੇ ਹੋ, ਉਸੇ ਸੰਵਿਧਾਨ ਤਹਿਤ ਉਸ ਨੌਜਵਾਨ ਤੇ ਕਾਰਵਾਈ ਹੋ ਗਈ ਹੈ, ਕਾਨੂੰਨੀ ਕਾਰਵਾਈ ਹੋ ਗਈ ਹੈ, ਫਿਰ ਜਿਹੜੇ ਦਲਿਤ ਭਾਈਚਾਰੇ ਦੇ ਲੋਕ ਆ ਉਸ ਸੰਵਿਧਾਨ ਦੀ ਕੀਤੀ ਹੋਈ ਕਾਰਵਾਈ ਤੋਂ ਸੰਤੁਸ਼ਟ ਕਿਉਂ ਨਹੀਂ ਹੈਗੇ ਜੀ?
ਫਿਰ ਹੁਣ ਪੰਜਾਬੀ ਚ ਦੱਸਦਾ, ਅਸੀਂ ਹੈਗੇ ਆ ਬਾਬਾ ਜੀਵਨ ਸਿੰਘ ਰੰਗਰੇਟੇ ਦੇ ਕੁਨਬੇ ਦੇ ਵਿੱਚੋਂ, ਅਸੀਂ ਹੈਗੇ ਆ ਕਲਗੀਧਰ ਭਾਈ ਸੰਗਤ ਸਿੰਘ ਦੇ ਕੁਨਬੇ ਦੇ ਵਿੱਚੋਂ। ਸੋਧੇ ਲਾਉਣ ਦਾ ਜਿੰਨਾ ਸਾਨੂੰ ਜਾਚ ਆ ਨਾ, ਓਨਾ ਕਿਸੇ ਨੂੰ ਨਹੀਂ ਹੈਗਾ। ਸਾਡੇ ਪੂਰਵਜਾਂ ਨੇ ਸ਼ੁਰੂ ਤੋਂ ਸੋਧੇ ਹੀ ਲਾਏ ਆ। ਇਹ ਫਿਰ ਸੋਧਾ ਲਾਉਣ ਵਾਲਾ ਫੇਰ ਕੰਮ ਜਿਹੜਾ ਨਹੀਂ ਕਰਾਉਣਾ ਆ, ਫੇਰ ਕਰਾ ਲੈਣਗੇ ਇਹ।
ਅੱਛਾ, ਸੰਵਿਧਾਨ ਜੀ।
ਕਿਉਂਕਿ ਜਦੋਂ ਕੋਈ ਬੇਅਦਬੀ ਦੀ ਮਾਮਲਾ ਆਉਂਦਾ ਤਾਂ ਇਹ ਸੋਧਾ ਲਾਉਣ ਤੁਰ ਪੈਂਦੇ ਆ, ਹਨਾ, ਲੱਤਾਂ ਬਾਹਾਂ ਵੱਢ ਕੇ ਬੰਦਾ ਟੰਗ ਦਿੰਦੇ ਆ। ਤੇ ਫਿਰ ਐਸੀ ਸਮਾਜ ਜਿਹੜਾ ਆ ਉਹ ਆਪਣੇ ਇਸ ਰਹਿਬਰ ਨੂੰ, ਆਪਣੇ ਇਸ ਪਰਮ ਪਿਤਾ ਨੂੰ ਜੋ ਹੈ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਨੂੰ, ਵਿਸ਼ਵ ਦਾ ਜਿਹੜਾ ਇਹ ਐਡਾ ਵੱਡਾ ਸ਼ਖਸ ਆ ਕਿ ਛੇਆਂ ਦੇ ਵਿੱਚੋਂ ਇੱਕ ਆ, ਔਰ ਕੱਲ ਰਿਪਬਲਿਕ ਡੇ ਸੀ ਜਿਹਦੇ ਕਰਕੇ ਸਾਨੂੰ ਇੱਥੇ ਖੜੇ ਹੋਣ ਦਾ, ਬੋਲਣੇ ਦਾ, ਪਾਣੀ ਪੀਣੇ ਦਾ, ਪਬਲਿਕ ਥਾਵਾਂ ਤੇ ਵਿਚਰਨੇ ਦਾ, ਆਪਣੀ ਗੱਲ ਕਹਿਣੇ ਦਾ, ਬੱਸਾਂ 'ਚ ਟਰੈਵਲ ਕਰਨੇ ਦਾ ਔਰ ਪੜ੍ਹਨੇ ਦਾ, ਨੌਕਰੀ ਲੈਣੇ ਦਾ ਔਰ ਬਰਾਬਰ ਭਾਰਤ ਦੀ ਨਾਗਰਿਕਤਾ, ਸਮਾਨਤਾ ਦਾ, ਵੋਟ ਦਾ ਅਧਿਕਾਰ ਬਾਬਾ ਸਾਹਿਬ ਅੰਬੇਡਕਰ ਨੇ ਲੈ ਕੇ ਦਿੱਤਾ ਆ। ਇਹਨਾਂ ਦੇ ਕਿਸੇ ਵੀ ਅਖੌਤੀ ਜਿਹੜਾ ਆ, ਇਹਨਾਂ ਜਿਹੜੇ ਰਿਚੁਅਲਸ ਦੇ ਵਿੱਚ ਚੱਲਦੇ ਆ ਜਾਂ ਕਿਸੇ ਕੱਟੜ ਪੰਥ ਨੇ ਸਾਨੂੰ ਲੈ ਕੇ ਨਹੀਂ ਦਿੱਤਾ। ਜੇ ਇਹ ਸੋਧਾ ਲਾਉਣਾ ਜਾਣਦੇ ਆ ਤੇ ਅਸੀਂ ਵੀ ਸੋਧਾ ਹੀ ਲਾਵਾਂਗੇ।
ਅੱਛਾ, ਸੋਧਾ ਲਾਉਣ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਬਾਬਾ ਸਾਹਿਬ ਦਾ ਸੰਵਿਧਾਨ ਸੋਧਾ ਲਾਉਣ ਦੀ ਇਜਾਜ਼ਤ ਦਿੰਦਾ ਹੈ ਜੀ?
ਮੈਂ ਦੁਬਾਰਾ ਫੇਰ ਦੁਹਰਾਉਣਾ ਕਿ ਜੇਕਰ ਇਹਨਾਂ ਲੋਕਾਂ ਨੇ ਬਾਬਾ ਸਾਹਿਬ ਦੇ ਸੰਵਿਧਾਨ ਦੀ ਆੜ ਦੇ ਵਿੱਚ ਬਾਬਾ ਸਾਹਿਬ ਦੇ ਸੰਵਿਧਾਨ ਦਾ ਸਟੈਚੂ ਜਿਹੜਾ ਆ ਜਾਂ ਬਾਬਾ ਸਾਹਿਬ ਦਾ ਬੁੱਤ ਤੋੜਨਾ ਹੈ ਤਾਂ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਜੀ।
ਅੱਛਾ, ਅੰਤ ਦੇ ਵਿੱਚ ਇਹ ਜ਼ਰੂਰ ਦੱਸ ਦਿਓ, ਜਿਹੜੀ ਕਾਰਵਾਈ ਹੋਈ ਹੈ, ਕਾਨੂੰਨੀ ਕਾਰਵਾਈ ਹੋਈ ਹੈ, ਸਮੁੱਚਾ ਦਲਿਤ ਭਾਈਚਾਰਾ ਉਸ ਸੰਵਿਧਾਨ ਤਹਿਤ ਹੋਈ ਕਾਰਵਾਈ ਤੋਂ ਜਿਹੜਾ ਸੰਤੁਸ਼ਟ ਕਿਉਂ ਨਹੀਂ ਹੈਗਾ? ਤੁਸੀਂ ਫੇਰ ਕਹਿ ਰਹੇ ਹੋ ਵੀ ਭਾਈ ਉਸ ਤੇ NSA ਲੱਗਣਾ ਚਾਹੀਦਾ, ਤੁਸੀਂ ਸੰਤੁਸ਼ਟ ਕਿਉਂ ਨਹੀਂ ਹੋ? ਜਾਂ ਸਮੁੱਚਾ ਦਲਿਤ ਭਾਈਚਾਰਾ ਜਿਨ੍ਹਾਂ ਦੇ ਮਨ ਦੇ ਵਿੱਚ ਰੋਸ ਹੈ ਵੀ ਭਾਈ 26 ਜਨਵਰੀ ਵਾਲੇ ਦਿਨ ਬਾਬਾ ਸਾਹਿਬ ਦੀ ਮੂਰਤੀ ਤੇ ਹਥੌੜੇ ਮਾਰੇ ਗਏ, ਤੁਹਾਨੂੰ ਹਰਟ ਹੋਇਆ, ਠੀਕ ਹੈ, ਉਸ ਸੰਵਿਧਾਨ ਤਹਿਤ ਕੀਤੀ ਹੋਈ ਉਸ ਨੌਜਵਾਨ ਤੇ ਕਾਰਵਾਈ ਦੀ ਤੁਹਾਨੂੰ ਸੰਤੁਸ਼ਟੀ ਕਿਉਂ ਨਹੀਂ ਹੈਗੀ ਜੀ?
ਜਿਹੜੇ ਲੋਕ ਸੰਵਿਧਾਨ ਦਾ ਵਿਰੋਧ ਕਰ ਰਹੇ ਆ, ਜਿਹੜੇ ਲੋਕ ਬਾਬਾ ਸਾਹਿਬ ਦਾ ਵਿਰੋਧ ਕਰ ਰਹੇ ਆ, ਉਹ ਨਾ ਸ਼ੁਕਰਿਓ, ਬਾਬਾ ਸਾਹਿਬ ਦੇ ਸੰਵਿਧਾਨ ਦੇ ਕਰਕੇ ਤੁਹਾਨੂੰ ਰਾਈਟ ਮਿਲਿਆ ਕਿ ਤੁਸੀਂ ਕਿਤੇ ਜਿਹੜਾ ਆ ਆਪਣੇ ਆਪ ਨੂੰ ਪ੍ਰੋਟੈਸਟ ਕਰ ਸਕਦੇ ਆ। ਜੇ ਕਿਸਾਨ ਮੋਰਚਾ ਜਿਹੜਾ 2 ਸਾਲ ਤੋਂ ਵੱਧ ਸਮਾਂ ਦਾ ਚੱਲਿਆ ਤਾਂ ਬਾਬਾ ਸਾਹਿਬ ਦੇ ਸੰਵਿਧਾਨ ਕਰਕੇ ਹੀ ਚੱਲਿਆ। ਜੇ ਅਸੀਂ ਦੋ ਦੋ ਵਾਰ ਕਿਸਾਨ ਮੋਰਚੇ 'ਤੇ ਜਾ ਕੇ ਕਿਸਾਨਾਂ ਦੇ ਲਈ ਜਿਹੜੀ ਆਹ ਦਾ ਨਾਰਾ ਮਾਰਿਆ ਆ, ਮਜ਼ਦੂਰ ਏਕਤਾ ਦਾ ਜਿਹੜਾ ਨਾਰਾ ਬੁਲੰਦ ਕੀਤਾ ਆ, ਤਾਂ ਅਸੀਂ ਸੰਵਿਧਾਨ ਦੇ ਕਰਕੇ ਕੀਤਾ ਆ। ਜੇ ਉਸ ਸੰਵਿਧਾਨ ਨੂੰ ਹੀ ਤੁਸੀਂ ਜਿਹੜਾ ਤੋੜੂਗੇ, ਪਾੜੂਗੇ, ਤਾਂ ਫਿਰ ਜਿਹੜੀ ਦੁਸ਼ਮਣ ਜਮਾਤ ਜਿਹੜਾ ਤੁਹਾਡਾ ਵੀ ਯੂਜ਼ ਕਰ ਰਹੀ ਆ, ਉਹਨਾਂ ਨੇ ਤਾਂ ਆਪੇ ਭਾਰੂ ਹੋਣਾ ਹੋਣਾ ਆ। ਫਿਰ ਜਿਹੜੀ ਇਹ ਗੱਲ ਆ ਕਿ ਦੇਖੋ, ਭਾਰਤ ਦਾ ਸੰਵਿਧਾਨ ਹੈਗਾ ਫਲੈਕਸੀਬਲ ਸੰਵਿਧਾਨ, ਬਿਲਕੁਲ ਫਲੈਕਸੀਬਲ ਸੰਵਿਧਾਨ ਆ, ਬਹੁਤ ਹੀ ਹਲੀਮੀ ਦੇ ਨਾਲ, ਬਹੁਤ ਹੀ ਰਿਆਇਤ ਦੇ ਨਾਲ ਜਿਹੜਾ ਆ ਆਪਣੀ ਕਾਰਵਾਈ ਜਿਹੜੀ ਆ ਦਰ ਅੰਜਾਮ ਲਿਆਉਂਦਾ ਆ। ਠੀਕ ਹੈ ਜੀ। ਸੰਵਿਧਾਨ ਦੀ ਜਿਹੜੀ ਫਲੈਕਸੀਬਿਲਟੀ ਆ, ਉਹ ਦੇਖੋ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਦੇ ਬਿਲਕੁਲ ਸੰਦੇਸ਼ ਨਾਲ ਮਿਲਦੀ ਆ ਕਿ ਸਭੇ ਸੁਖਾਲੀ ਬੂਠੀਆਂ ਇਹ ਹੋਇਆ ਹਲੀਮੀ ਰਾਜ ਜੀਓ। ਇਹ ਉਹਦੇ ਨਾਲ ਮਿਲਦੀ ਜੁਲਦੀ, ਸੰਵਿਧਾਨ ਦੀ ਜਿਹੜੀ ਸਖਤਾਈ ਉਹਦੇ ਨਾਲ ਮਿਲਦੀ ਜੁਲਦੀ ਆ। ਬਿਲਕੁਲ ਇਹ ਫਲੈਕਸੀਬਲ ਸੰਵਿਧਾਨ ਆ। ਹੁਣ ਤੁਸੀਂ ਕਹਿੰਦੇ ਆ ਕਿ NSA ਨਹੀਂ ਲੱਗਣਾ, ਜਿਹੜੇ ਬੰਦੇ ਕਮੈਂਟ ਕਰਨਗੇ ਉਹ ਦੱਸਣਗੇ NSA ਕਿਉਂ ਨਹੀਂ ਲੱਗਣਾ ਚਾਹੀਦਾ। ਦੇਸ਼ ਦਾ ਰਿਪਬਲਿਕ ਡੇ, ਉਹਦੇ ਤੇ ਤੁਸੀਂ ਐਡਾ ਵੱਡਾ ਕੰਟੈਂਪਟ ਆਫ ਕਨਸਟੀਟਿਊਸ਼ਨ ਕਰ ਰਹੇ ਹੋ, ਫਿਰ ਦੇਸ਼ ਦੀ ਸੁਰੱਖਿਆ ਨੂੰ ਖਤਰਾ ਨਹੀਂ ਤਾਂ ਹੋਰ ਕੀ ਹੈ? ਤੁਸੀਂ ਭਾਰਤ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਦਾ ਕੰਟੈਂਪਟ ਕਰ ਰਹੇ ਹੋ, ਤਾਂ ਕਿਉਂ ਨਹੀਂ ਰਸੂਕਾ ਲੱਗਣਾ ਚਾਹੀਦਾ? ਰਸੂਕਾ ਲੱਗਣੇ ਤਾਂ ਫਾਹੇ ਲਾਉਣਾ ਚਾਹੀਦਾ ਇਹਨਾਂ ਨੂੰ, ਦੇਸ਼ ਧਰੋਹੀਆਂ ਨੂੰ। ਨਾ ਬਰਦਾਸ਼ਤ ਕਰਨ ਦੇ ਯੋਗ ਇਹ ਕਾਰਵਾਈ ਆ। 40% ਸਮਾਜ ਜਿਹੜਾ ਕਿ ਬਾਬਾ ਸਾਹਿਬ ਦੀ ਫੈਲੋਸ਼ਿਪ ਦੇ ਵਿੱਚ ਬੜੇ ਆਰਾਮ ਨਾਲ ਚੱਲ ਰਿਹਾ ਆ, ਤੁਹਾਡਾ ਕੋਈ ਮਾੜਾ ਨਹੀਂ ਕਰ ਰਿਹਾ, ਤੁਹਾਡੇ ਨਾਲ ਕਿਤੇ ਵੀ ਜਿਹੜਾ ਆ ਕਿਤੇ ਵੀ ਤੁਹਾਡੇ ਜਿਹੜਾ ਰਾਹ ਦਾ ਰੋੜਾ ਨਹੀਂ ਬਣ ਰਿਹਾ, ਪਰ ਜੇ ਤੁਸੀਂ ਇਦਾਂ ਛੇੜੂਗੇ ਤਾਂ ਫਿਰ ਨਤੀਜੇ ਭੁਗਤਣ ਨੂੰ ਤਿਆਰ ਰਹਿਣਾ।
ਅੱਛਾ, ਬਹੁਤੇ ਲੋਕ ਕਹਿਣ ਵਾਲੇ ਇਹ ਵੀ ਕਹਿੰਦੇ ਨੇ ਵੀ ਭਾਈ ਭਾਈਚਾਰਕ ਸਾਂਝ ਖਤਮ ਕਰਨ ਵਾਸਤੇ ਇਹ ਜਿਹੜੀ ਘਟਨਾ ਹੋਈ ਹੈ 26 ਜਨਵਰੀ ਵਾਲੇ ਦਿਨ, ਕੀ ਮੰਨਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਈਚਾਰਕ ਸਾਂਝ ਖਤਮ ਹੋਣ ਨੂੰ ਲੈ ਕੇ ਏਜੰਸੀਆਂ ਕਾਮਯਾਬ ਹੋਣਗੀਆਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਵਾ ਕੇ?
ਦੇਖੋ, ਜਿਹੜੇ ਜ਼ਿੰਮੇਵਾਰ ਬੰਦੇ ਆ, ਜ਼ਿੰਮੇਵਾਰ ਆਗੂ ਆ, ਇਸ ਗੱਲ ਨੂੰ ਸਮਝਦੇ ਆ ਔਰ ਬਿਲਕੁਲ ਇਹਦੇ ਤੇ ਧਿਆਨ ਦੇਣ ਦੀ ਲੋੜ ਆ ਕਿ ਏਜੰਸੀਆਂ ਦੀ ਸਾਜ਼ਿਸ਼ ਹੋ ਸਕਦੀ ਆ ਕਿ ਬਟੇਰਾ ਉਹਨਾਂ ਦੇ ਹੱਥ ਆਇਆ ਤੇ ਬਟੇਰਾ ਉਹਨੇ ਉੱਥੇ ਭੁਗਤਾ ਦਿੱਤਾ, ਬਾਅਦ ਚ ਬਟੇਰੇ ਨੂੰ ਵੱਢ ਕੇ ਟੰਗ ਵੀ ਦੇਣਗੇ ਉਹ, ਜਿੱਦਾਂ ਕਰਦੇ ਹੁੰਦੇ ਆ ਕਿ ਲਓ ਜੀ ਬਟੇਰਾ ਸੋਧ ਦਿੱਤਾ। ਲੇਕਿਨ ਬਿਲਕੁਲ ਇਹ ਹੋ ਸਕਦਾ ਆ ਕਿ 40% ਐਸਸੀ ਸਮਾਜ ਔਰ ਜਿਹੜੇ ਆਪਣੇ ਆਪ ਦੇ ਵਿੱਚ ਰੈਡੀਕਲ ਆ, ਕੱਟੜਪੰਥੀ ਆ, ਉਹ ਹੋ ਸਕਦਾ ਹੈ ਇੱਕ ਪਾਸੇ ਹੋ ਜਾਣ, ਲੇਕਿਨ ਇਹਦੇ ਵਿੱਚ ਉਹਨਾਂ ਦੇ ਲੀਡਰਾਂ ਦੀ ਜ਼ਿੰਮੇਵਾਰੀ ਆ। ਸਭ ਤੋਂ ਵੱਡੀ ਜ਼ਿੰਮੇਵਾਰੀ ਲੀਡਰਾਂ ਦੀ ਹੁੰਦੀ ਆ। ਸਮਾਜ ਤਾਂ ਭੇਡਾਂ ਦੀ ਨਿਆਈ ਲੀਡਰਾਂ ਦੇ ਮਗਰ ਤੁਰ ਪੈਂਦਾ ਆ ਕਿ ਲੀਡਰ ਨੇ ਕਹਿਤਾ ਆ ਤਾਂ ਆਹ ਕਰ ਦਿਓ, ਲੇਕਿਨ ਲੀਡਰ ਦੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਆ। ਅਸੀਂ ਸਮਾਜਿਕ ਆਗੂ, ਸਾਡੀ ਜ਼ਿੰਮੇਵਾਰੀ ਬਣਦੀ ਸੀ, ਇੱਥੇ ਆਏ ਆ। ਬਿਲਕੁਲ ਮੈਂ ਜ਼ਿੰਮੇਵਾਰੀ ਨਾਲ ਬੋਲ ਰਿਹਾ ਆ, ਮੇਰਾ ਇੱਕ ਇੱਕ ਲਫ਼ਜ਼, ਮੈਂ ਕੋਈ ਲਫ਼ਜ਼ ਵਾਪਸ ਨਹੀਂ ਲੈਣਾ। ਜਿਹੜਾ ਮਾਈ ਦਾ ਲਾਲ ਮਰਜ਼ੀ ਆ ਜਾਵੇ, ਅਸੀਂ ਆਪਣਾ ਕੋਈ ਲਫ਼ਜ਼ ਵਾਪਸ ਨਹੀਂ ਲਵਾਂਗੇ। ਬਾਬਾ ਸਾਹਿਬ ਦੇ ਨਾਂ ਦੇ ਉੱਤੇ ਅਸੀਂ ਨਾ ਕਾਬਿਲੇ ਬਰਦਾਸ਼ਤ ਤੇ ਐਕਟ ਆ। ਠੀਕ ਹੈ ਜੀ। ਕਾਨੂੰਨ ਦੀ ਜਿਹੜੀ ਕਾਰਵਾਈ ਸਖਤ ਤੋਂ ਸਖਤ ਹੋਣੀ ਹੈ, ਰਸੂਕਾ ਤੋਂ ਘੱਟ ਸਾਨੂੰ ਕੁਝ ਵੀ ਮਨਜ਼ੂਰ ਨਹੀਂ ਹੈ।
ਅੱਛਾ, ਕੱਲ੍ਹ ਨੂੰ ਤੁਸੀਂ ਪੰਜਾਬ ਬੰਦ ਕਰਨ ਦੀ ਕਾਲ ਦਿੱਤੀ ਹੈ, ਰੱਬ ਨਾ ਕਰੇ ਕੋਈ ਅਜਿਹਾ ਮਾਹੌਲ ਬਣਦਾ ਹੈ ਜਿਸ ਦੇ ਨਾਲ ਸ਼ਾਂਤੀ ਭੰਗ ਹੁੰਦੀ ਹੈ, ਫਿਰ ਤੁਸੀਂ ਮੰਨਦੇ ਹੋ ਕਿ ਉਹ ਏਜੰਸੀਆਂ ਜਿਹੜੀਆਂ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋਣਗੀਆਂ, ਜਿਵੇਂ ਭਾਈਚਾਰਕ ਸਾਂਝ ਤੋੜਨ ਨੂੰ ਲੈ ਕੇ ਜਾਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਵਾ ਕੇ ਭਾਈਚਾਰਕ ਸਾਂਝ ਖਤਮ ਕਰਨ ਨੂੰ ਲੈ ਕੇ ਉਹ ਜਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ, ਤੁਸੀਂ ਮੰਨਦੇ ਹੋ ਕਿ ਕਾਮਯਾਬ ਹੋਣਗੀਆਂ ਜੀ?
ਦੇਖੋ, ਜਿੱਦਾਂ ਮੈਂ ਪਹਿਲਾਂ ਦੁਹਰਾ ਕੇ ਹਟਿਆ, ਜਿਹੜੀ ਜਥੇਬੰਦੀਆਂ ਆ, ਜਿਹੜੇ ਜਥੇਬੰਦਕ ਆਗੂ ਆ, ਉਹਨਾਂ ਦੀ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਸਾਡਾ ਪ੍ਰੋਟੈਸਟ ਸੰਵਿਧਾਨ ਦੇ ਦਾਇਰੇ ਦੇ ਵਿੱਚ ਹੀ ਹੋਣਾ ਆ। ਸਾਡੀ ਜਿਹੜੀ ਆ ਇਤਰਾਜ਼ ਆ, ਉਹ ਸੰਵਿਧਾਨਿਕ ਦਾਇਰੇ ਦੇ ਵਿੱਚ ਹੀ ਹੋਣਾ ਆ, ਔਰ ਜਦੋਂ ਸੰਵਿਧਾਨਿਕ ਦਾਇਰਾ ਕੋਈ ਤੋੜੇਗਾ ਜੇ ਕੋਈ ਧਿਰ ਜਾਂ ਕੋਈ ਕੱਟੜਪੰਥੀ ਜਾਂ ਕੋਈ ਏਜੰਸੀਆਂ ਇਦਾਂ ਦਾ ਕੁਝ ਕਰਨਗੀਆਂ, ਤਾਂ ਉਹਦੇ ਵਾਸਤੇ ਜਿਹੜਾ ਕਾਨੂੰਨ ਔਰ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ, ਨਾ ਕਿ ਅਸੀਂ ਜ਼ਿੰਮੇਵਾਰ ਹੋਵਾਂਗੇ ਜੀ।
ਅੰਤ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਜਿਵੇਂ ਤੁਸੀਂ ਕਹਿ ਰਹੇ ਹੋ ਅਸੀਂ ਕੱਲ ਨੂੰ ਪੰਜਾਬ ਬੰਦ ਕਰਾਂਗੇ, ਮੈਸੇਜ ਦੇਣਾ ਚਾਹੋਗੇ ਜੀ ਕੋਈ?
ਸਾਰਿਆਂ ਨੂੰ ਅਪੀਲ ਹੈ ਜੀ, ਅੱਜ ਸ਼ਾਮ ਤੱਕ ਕਲੀਅਰ ਹੋ ਜਾਣਾ। ਪ੍ਰਸ਼ਾਸਨ ਨੇ ਕਿਹਾ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਉਹਨਾਂ ਦੇ ਉੱਤੇ ਤੁਰੰਤ ਜਿਹੜੀ ਆ ਕਾਰਵਾਈ ਕੀਤੀ ਜਾਵੇ। ਅਸੀਂ 3 ਵਜੇ ਤੱਕ ਦਾ ਟਾਈਮ ਦਿੱਤਾ ਆ ਕਿ 3 ਵਜੇ ਤੱਕ ਤੁਹਾਨੂੰ ਸੰਤੋਸ਼ਜਨਕ ਜਿਹੜਾ ਜਵਾਬ ਦਿਓ ਕਿ ਜਿਹੜੇ ਵੀ ਉਹਦੇ ਪਿੱਛੇ ਜਥੇਬੰਦੀ ਆ, ਜਿਹੜੇ ਵੀ ਉਹਦੇ ਪਿੱਛੇ ਬੰਦੇ ਆ, ਦੋਸ਼ੀ ਆ, ਉਹਨਾਂ ਦੀ ਧਰਪਕੜ ਕਰਕੇ ਉਹਨਾਂ ਦੇ ਉੱਤੇ ਜਿਹੜੀ ਆ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ, contempt of constitution, contempt of Baba Saheb Ambedkar, contempt of Republic Day, ਇਹ ਲੱਗਣਾ ਚਾਹੀਦਾ ਆ ਔਰ ਸੂਕਾ ਤੋਂ ਘੱਟ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਨਹੀਂ ਚਾਹੀਦੀ। ਜੇ ਹੋ ਜਾਂਦੀ ਆ ਤਾਂ ਠੀਕ ਆ, ਕੱਲ ਨੂੰ ਜਿਹੜਾ ਆ ਪੰਜਾਬ ਜਲੰਧਰ ਜਿਹੜਾ ਹੈ, ਜਲੰਧਰ 'ਚ ਬੋਲ ਰਹੇ ਆ, ਬਹਾਲ ਰਹੇਗਾ। ਅਦਰਵਾਈਜ਼ ਅਗਰ ਇਹਦਾ ਨਾ ਹੋਇਆ ਤਾਂ ਫਿਰ ਕੱਲ ਸਾਡੀ ਬੰਦ ਦੀ ਪੂਰੀ ਤਿਆਰੀ ਆ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ। ਜੈ ਭੀਮ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਲਲਿਤ ਅੰਬੇਦਕਰੀ, ਉਹਨਾਂ ਨੇ ਆਪਣੇ ਵਿਚਾਰ ਰੱਖੇ। ਤਾਂ ਬੀਤੀ ਕੱਲ ਜਿਹੜੀ 26 ਜਨਵਰੀ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ ਘਟਨਾ ਘਟੀ ਹੈ, ਉਸ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਤਾਂ ਬੀਤੀ ਕੱਲ ਜਿਹੜੀ ਘਟਨਾ ਘਟੀ ਹੈ 26 ਜਨਵਰੀ ਵਾਲੇ ਦਿਨ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕਰਨ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।